ਛੋਟਾ ਦੋਸਤ ਨਹੀਂ ਸੀ।
ਭਰਾ ਸੀ?
ਚਾਚਾ ਜੀ ਦਾ ਮੁੰਡਾ ਹੀ, ਛੋਟਾ ਹੁੰਦਾ ਇਕੱਠੇ ਇਕੱਠੇ ਖੇਡਦੇ ਰਹੇ ਆ।
ਤੁਹਾਡੇ ਤੋਂ ਛੋਟਾ ਸੀ?
ਹਾਂਜੀ।
ਤੁਹਾਡੇ ਤੋਂ ਛੋਟਾ ਸੀ?
ਛੋਟਾ ਸੀਗਾ ਜੀ, ਬਹੁਤ ਛੋਟਾ ਸੀ, ਸਾਡੇ ਤੋਂ 3-4 ਸਾਲ ਛੋਟਾ ਸੀਗਾ। ਬਹੁਤ ਹੀ ਜ਼ਿਆਦਾ ਮਤਲਬ ਕਦੀ ਅੱਜ ਤੱਕ ਕਿਸੇ ਨਾਲ ਮਾੜਾ ਨਹੀਂ ਕੀਤਾ ਉਹਨੇ ਵੀ, ਕਿਸੇ ਨੂੰ ਗਾਲ ਮੰਦਾ ਤਾਂ ਬਹੁਤ ਦੂਰ ਦੀ ਗੱਲ ਹੈ ਭਾਜੀ, ਵੀ ਇੱਦਾਂ ਦਾ ਕੁਛ ਕੀਤਾ ਹੋਵੇ। ਤੁਸੀਂ ਇਹ ਦੇਖ ਲਓ, ਉਹਨੇ ਮੁਹੱਲੇ ਦੇ ਵਿੱਚ ਹੀ ਘੱਟੋ ਘੱਟ ਨਹੀਂ ਤੇ 8-9 ਬੰਦਿਆਂ ਦੀ ਮੈਡੀਕਲ ਦਾ ਖਰਚਾ ਆਪ ਚੱਕਿਆ ਹੋਇਆ ਸੀ, ਬਜ਼ੁਰਗ ਬੰਦਿਆਂ ਦਾ। ਕੁਛ ਲੋਕ ਹੁੰਦੇ ਜਿਹੜੇ ਘਰੋਂ ਬੇਘਰ ਆ, ਉਹਨਾਂ ਦਾ 10 ਜਣਿਆਂ ਦੀ ਰੋਟੀ ਦਾ ਖਰਚਾ ਉਹਦੇ ਸਿਰ ਚੱਲਦਾ ਸੀਗਾ ਜੀ। ਦੋ ਢਾਬਿਆਂ 'ਤੇ ਰੋਟੀ ਲਾਈ ਹੋਈ ਸੀਗੀ ਅਤੇ ਦੋ ਤਿੰਨ ਡਾਕਟਰਾਂ ਕੋਲ ਦਵਾਈ ਪੱਕੀ ਲਾਈ ਹੋਈ ਸੀ ਉਹਨੇ ਹਰੇਕ ਦੀ, ਵੀ ਇਹਨਾਂ ਕੋਲ ਕੁਛ ਨਹੀਂ ਲੈਣਾ ਦੇਣਾ, ਸਾਰਾ ਖਰਚਾ ਆਪ ਚੱਕਦਾ ਸੀਗਾ ਜੀ।
ਨਿੱਕੀ ਜਿਹੀ ਉਮਰ ਦੇ ਵਿੱਚ ਇੰਨੇ ਚੰਗੇ ਕੰਮ, ਇੰਨੀ ਚੰਗੀ ਸੋਚ, ਜਿਹੜੀ ਵੱਡਿਆਂ ਵੱਡਿਆਂ ਦੇ ਵਿੱਚ ਨਹੀਂ ਇੰਨੀ ਸੋਚ ਹੁੰਦੀ, ਜਿਹੜੀ ਉਸ ਦੇ ਵਿੱਚ ਭਰੀ ਹੋਈ ਸੀ ਕਿ ਗਰੀਬਾਂ ਦੀ ਜਿਹੜੀ ਮਦਦ ਕਰਨੀ, ਸਹਾਇਤਾ ਕਰਨੀ।
ਬਹੁਤ ਜ਼ਿਆਦਾ ਲੋਕਡਾਊਨ ਹੋਇਆ ਸੀ ਜਦੋਂ, ਉਦੋਂ ਵੀ ਉਹਨੇ ਮਤਲਬ ਆਪਣੇ ਤੁਹਾਨੂੰ ਲੋਕਡਾਊਨ ਸਾਨੂੰ ਪਤਾ ਸਾਰੇ ਘਰਾਂ 'ਚ ਬੈਠੇ ਹੁੰਦੇ ਸੀ, ਉਸ ਟਾਈਮ ਵੀ ਉਹ ਘਰੋਂ ਬਾਹਰ ਨਿਕਲੇ, ਕਿਸੇ ਜਿਹੜੇ ਰੋਡਾਂ ਦੇ ਵਿਚਾਰੇ ਰਹਿ ਰਹੇ ਸੀ, ਕਿਸੇ ਨੂੰ ਕੰਬਲ ਦੇ, ਰੋਟੀ ਦਾ ਪਾਣੀ ਸਾਰਾ ਕੁਛ ਆਪ ਕਰਕੇ ਆਉਂਦਾ ਸੀ। ਗੱਡੀ ਲੈ ਜਾ ਕੇ ਸਾਰਾ ਕੁਛ ਰੋਟੀ ਪੈਕ ਕਰਾ ਕੇ ਰੋਟੀ ਦੇ ਕੇ ਆਉਣੀ, ਅਸੀਂ ਨਾਲ ਜਾਣਾ। ਕਦੀ ਸੋਚਿਆ ਨਹੀਂ ਸੀ ਵੀ ਇੱਦਾਂ ਦਾ ਕੰਮ ਹੋ ਸਕਦਾ ਸੀ ਉਹਦੇ ਨਾਲ।